ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਮੈਂ ਕੰਮ ਕਾਰ ਕਰਕੇ ਹਲੇ ਵਿਹਲੀ ਹੋਈ ਸੀ ਮਤਲਬ, ਤੇ ਮੈਂ ਕਿਹਾ ਚਲੋ ਹੁਣ ਆਰਾਮ ਕਰ ਲੈਂਦੇ ਹਾਂ। ਤੇ ਸਹਿਜ ਦੇ ਪਾਪੇ ਨੇ ਇੱਥੇ ਲੱਗ ਗਏ ਸਬਜ਼ੀ ਛਿੱਲਣ, ਹੈ ਨਾ। ਉਹ ਕਹਿੰਦੇ ਅੱਜ ਸਬਜ਼ੀ ਕਹਿੰਦੇ ਮੈਂ ਬਣਾਊਂਗਾ, ਤੇ ਮੈਂ ਕਿਹਾ ਚਲੋ ਬਣਾ ਲਓ। ਉਹਨਾਂ ਨੇ ਪਹਿਲਾਂ ਮੇਰੇ ਕੰਮ ਕਰਦੇ ਕਰਦੇ ਲਸਣ ਸਾਰੇ ਛਿੱਲ ਲਿਆ ਸੀਗਾ ਤੇ ਮਿੱਠਾ ਕੱਦੂ ਵੀ ਛਿੱਲਣ ਲੱਗੇ ਹੋਏ ਸੀਗੇ। ਇਹ ਸਬਜ਼ੀ ਜੀ ਆਈ ਹੋਈ ਸੀਗੀ ਉਹਨਾਂ ਦੇ ਸਹੁਰਿਆਂ ਤੋਂ, ਤੇ ਉਦਣ ਮੇਰਾ ਭਰਾ ਆਇਆ ਸੀ ਲਾਡੀ, ਹੈ ਨਾ, ਉਹ ਦੇ ਕੇ ਗਿਆ ਸੀਗਾ ਮਿੱਠਾ ਕੱਦੂ, ਤੇ ਉਹਦੀ ਵਾਰੀ ਅੱਜ ਆਈ ਹੈ ਬਣਾਉਣ ਦੀ। ਤੇ ਫਿਰ ਸਹਿਜ ਦਾ ਪਾਪਾ ਕਹਿੰਦਾ ਮੈਂ ਤੜਕਾ ਲਾਊਂਗਾ ਅੱਜ। ਮੈਂ ਕਿਹਾ ਚੱਲ ਲਾ ਲਓ, ਕਿਉਂਕਿ ਸਹਿਜ ਦੇ ਪਾਪਾ ਸਬਜ਼ੀਆਂ ਬਣਾ ਲੈਂਦੇ ਨੇ ਹਰ, ਮਤਲਬ ਜਦੋਂ ਇਹਨਾਂ ਨੂੰ ਜੀਅ ਜਿਹਾ ਕਰਦਾ ਹੈ ਨਾ, ਕੋਈ ਨਾ ਕੋਈ ਸਬਜ਼ੀ ਆਪ ਬਣਾ ਲੈਂਦੇ ਨੇ ਇਹ। ਤੇ ਇੱਥੇ ਇਹਨਾਂ ਨੇ ਤੜਕਾ ਲਾਤਾ ਸੀਗਾ ਤੇ ਮੈਨੂੰ ਕਹਿ ਰਹੇ ਸੀ, ਕਹਿੰਦੇ ਸਬਜ਼ੀ ਜ਼ਿਆਦਾ ਵੀ ਕੜਾਹੀ ਦੇ ਵਿੱਚ ਬਾਹਰ ਡੁੱਲਦੀ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਬਈ ਤਾਜ਼ਾ ਇੱਕ ਤਾਂ ਕੱਦੂ ਹੈ ਨਾ, ਘਰ ਦੇ ਕੱਦੂ ਉਹਨਾਂ ਦੇ ਲੱਗਦੇ ਨੇ ਮਿੱਠੇ ਕੱਦੂ ਇਹ, ਵੀ ਜਦੋਂ ਇਹਨੇ ਬਣਨਾ ਸਬਜ਼ੀ ਨੇ ਥੱਲੇ ਬਹਿ ਜਾਣਾ, ਫਿਰ ਤਾਂ ਥੋੜ੍ਹੀ ਜਿਹੀ ਹੋ ਜਾਂਦੀ ਹੈ ਬਣੇ ਤੋਂ ਬਾਅਦ, ਪਹਿਲਾਂ ਹੀ ਲੱਗਦੀ ਹੈ ਜ਼ਿਆਦਾ, ਹੈ ਨਾ। ਤੇ ਮਿੱਠਾ ਕੱਦੂ ਬਣਾਉਣ ਸਮੇਂ ਨਾ ਅਸੀਂ ਮਤਲਬ ਨੂਣ ਮਿਰਚ ਕਰਾਰਾ ਜਿਹਾ ਪਾ ਲੈਂਦੇ ਹੁੰਦੇ ਹਾਂ, ਤੇਜ਼ ਨੂਣ ਮਿਰਚ ਰੱਖ ਕੇ। ਤੇ ਇਹਦੇ ਵਿੱਚ ਆਪਾਂ ਖੰਡ ਵਗੈਰਾ ਜਾਂ ਮਿੱਠਾ, ਖੰਡ ਵਗੈਰਾ ਜਾਂ ਸ਼ੱਕਰ ਵਗੈਰਾ ਜ਼ਰੂਰ ਪਾਉਂਦੇ ਹਾਂ। ਤੇ ਆਪਾਂ ਇਹਦੇ ਵਿੱਚ ਚੀਨੀ ਨਹੀਂ ਪਾਵਾਂਗੇ, ਇਹਦੇ ਵਿੱਚ ਸ਼ੱਕਰ ਪਾਵਾਂਗੇ। ਬਣਨ ਤੋਂ ਬਾਅਦ ਪਾਉਂਦੇ ਹੁੰਦੇ ਹਾਂ ਫਿਰ, ਮਤਲਬ ਇੰਨੀ ਟੇਸਟੀ ਲੱਗਦੀ ਹੈ ਮਿੱਠਾ ਪਾਏ ਤੇ। ਇੱਕ ਤਾਂ ਇਹਦਾ ਨਾਂ ਮਿੱਠਾ ਕੱਦੂ ਹੁੰਦਾ, ਉੱਤੇ 'ਚ ਹੈ ਨਾ ਥੋੜ੍ਹਾ ਜਿਹਾ ਮਿੱਠਾ ਪਾ ਲਵੇ ਇਹਦੇ ਵਿੱਚ, ਫਿਰ ਜ਼ਿਆਦਾ ਟੇਸਟੀ ਲੱਗਦੀ ਆ। ਬਹੁਤ ਸਵਾਦ ਲੱਗਦੀ ਹੈ ਮਿੱਠਾ ਕੱਦੂ ਦੀ ਸਬਜ਼ੀ, ਮੇਥੇ ਪਾ ਕੇ ਬਣਾਈ ਹੋਵੇ। ਤੇ ਇੱਥੇ ਸਬਜ਼ੀ ਐਨ ਬਣ ਕੇ ਤਿਆਰ ਹੋ ਗਈ ਸੀਗੀ
ਚਾਹ ਬਣ ਗਈ ਦੁਪਹਿਰ ਵਾਲੀ। ਤੇ ਜਸਕਰਨ ਆਪਣਾ ਟਿਊਸ਼ਨ ਚਲੇ ਗਿਆ। ਤੇ ਚਾਹ ਦੇ ਨਾਲ ਹੁਣ ਆਹ ਦੇਖੋ, ਬੜਾ ਆਪਣਾ ਬੜਾ ਮੁੰਡਾ ਕਹਿ ਰਿਹਾ ਵੀ ਖਾਣ ਨੂੰ ਕੁਛ ਬਣਾ ਕੇ ਦੇ, ਛਿੱਲੀ ਬੈਠਾ ਆਲੂ। ਇਹਦੇ ਬਣਾਵਾਂਗੇ ਆਪਾਂ। ਹੈਲੋ।
ਹੈਲੋ ਗਾਇਸ, ਵੀਰੇ ਆਲੂ ਖਾ ਲਓ। ਨਹੀਂ, ਆ ਨਹੀਂ ਪਾਉਣਾ ਸੀਗਾ, ਇੱਥੋਂ ਤੱਕ ਕੱਟ ਕਰ ਨਹੀਂ ਪਾਉਣਾ।
ਦੇਖੋ ਹੁਣ ਆਲੂ ਛਿੱਲੀ ਬੈਠਾ ਇੰਨੇ ਸਾਰੇ, ਕਹਿੰਦਾ ਉਹ ਬਣਾ ਕੇ ਦੇ French fry, ਚੀਰ ਕੇ ਲੈ ਕੇ ਆਇਆ ਹੁਣ।
ਹੈਲੋ।
ਹੁਣ ਬਣਾ ਕੇ ਦਿੰਦੇ ਆ। ਮੈਂ ਚਾਹ ਬਣਾ ਲਈ ਸੀਗੀ, ਮੈਂ ਚਾਹ ਪੀ ਲੈਣਗੇ। ਹੁਣ ਕਹਿੰਦਾ ਇਹ ਤਲ ਕੇ ਦੇ।
ਕੁਝ ਨਹੀਂ ਕਰਦੀ ਹੈਗੀ।
ਕੁਛ ਨਹੀਂ, ਕਾਹਤੇ ਨਹੀਂ ਕਰਦੀ ਹੈਗੀ? ਰੋਜ਼ ਰੋਜ਼ ਭਾਲਦਾ ਇਹ ਤਲਿਆ ਹੋਇਆ, ਰੋਜ਼ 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 ਕਿੱਥੋਂ ਬਣਾ ਕੇ ਦਵਾਂ ਇਹਨੂੰ? ਰੋਜ਼ ਰੋਜ਼ ਖਾਣਾ ਪਤਾ ਵਿਗਾੜ ਕਰਦਾ।
ਛੋਲਿਆਂ ਦੀ ਦਾਲ ਮੁੱਕ ਗਈ, ਪੂਰੀਆਂ ਨਹੀਂ ਬਣੀਆਂ।
ਇਹ ਮੈਨੂੰ ਪੂਰੀਆਂ ਬਣਾਉਣ ਨੂੰ ਕਹਿੰਦਾ ਸੀ, ਛੋਲਿਆਂ ਦੀ ਸਬਜ਼ੀ ਬਣਾਈ ਸੀਗੀ ਉਹਦਾ, ਤੇ ਮੈਂ ਇਹਨੂੰ ਬਣਾ ਕੇ ਦਿੱਤੀ, ਲਾਰੇ ਲਾਈ ਗਈ ਹੈ ਨਾ, ਤੇ ਤਾਂ ਕਹਿੰਦਾ ਹੁਣ, ਕਹਿੰਦਾ ਛੋਲਿਆਂ ਦੀ ਦਾਲ, ਸਬਜ਼ੀ ਮੁੱਕ ਗਈ, ਇਹਨੇ ਪੂਰੀਆਂ ਨਹੀਂ ਬਣਾ ਕੇ ਦਿੱਤੀਆਂ ਹੈਗੀਆਂ। ਚਲੋ ਮੈਂ ਬਣਾ ਕੇ ਦਿੰਦੀ ਹਾਂ ਹੁਣ। ਸਬਜ਼ੀ ਤਾਂ ਆਪਣੀ ਬਣੀ ਹੋਈ ਹੈ ਜੀ, ਸਬਜ਼ੀ ਰੈਡੀ ਅੱਜ। ਤੇ ਚਾਹ ਬਣਾ ਕੇ ਉਸ ਤੋਂ ਬਾਅਦ ਬਣਾ ਕੇ ਦਿੰਦੀ ਹਾਂ। ਦੇਖਦੀ ਹਾਂ, ਚੁੱਲ੍ਹੇ ਤੇ ਬਣਾਉਣੀ ਆ ਸ਼ਾਇਦ। ਇੱਥੇ ਤਾਂ ਹੌਲੀ ਹੌਲੀ ਬਣੂਗਾ, ਚੁੱਲ੍ਹੇ ਤੇ ਅੱਗ ਬਾਲਦੇ ਆਪਾਂ, ਉੱਥੇ ਜਾ ਕੇ ਬਣਾਉਂਦੇ ਆ। ਚੁੱਲ੍ਹੇ ਤੇ ਐਂ ਨਾਲੇ ਤਾਂ ਹਵਾ ਲੱਗਦੀ ਹੈ ਉੱਥੇ, ਹਵਾ ਬਹੁਤ ਸੋਹਣੀ ਚੱਲ ਰਹੀ ਹੈ ਬਾਹਰ ਠੰਡੀ ਠੰਡੀ। ਤੇ ਫਿਰ ਹਾਲੇ ਟਾਈਮ ਵੀ ਰਹਿੰਦਾ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ, ਜਿਹੜਾ ਆਪਣਾ ਉਹ ਰਹਿੰਦਾ ਥੋੜ੍ਹਾ ਜਿਹਾ ਕੰਮ ਕਰਨ ਤੋਂ ਜਿਹੜੇ ਉਹ ਹਨਾ, ਤੇ ਉਹ ਫਿਰ ਘੰਟਾ ਕੁ ਉੱਥੇ ਲਾ ਦਾਂਗੇ, ਪਹਿਲਾਂ ਇਹਨੂੰ ਬਣਾ ਕੇ ਦੇ ਦਾਂਗੇ। ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਧਰ ਲਿਆ ਗਰਮ ਹੋਣਾ। ਤੇ ਥੋੜ੍ਹਾ ਜਿਹਾ ਲਿਆ ਆਪਾਂ ਨੇ ਬੇਸਣ, ਨਹੀਂ ਮੈਦਾ, ਤੇ ਥੋੜ੍ਹਾ ਜਿਹਾ ਆਪਾਂ ਨੇ ਲਿਆ ਮੈਦਾ, ਇਹ ਪਾਵਾਂਗੇ ਵਿੱਚ, ਕ੍ਰਿਸਪੀ ਬਣ ਜਾਂਦੇ ਨੇ ਇਹਦੇ ਨਾਲ। ਕੋਈ ਆਪਾਂ ਨੇ ਆਲੂ ਆਪਾਂ ਨੇ ਛਿੱਲ ਕੇ ਧੋ ਲਏ, ਕੋਈ ਉਬਾਲੇ ਨਹੀਂ ਗੇ, ਉਸੇ ਤਰ੍ਹਾਂ ਹੀ ਨੇ। ਤੇ ਕਿਉਂਕਿ ਜੀ ਬੱਚਿਆਂ ਨੇ ਹੁਣੇ ਖਾ ਲੈਣੇ, ਜੇ ਆਪਾਂ ਨੇ ਸਟੋਰ ਕਰਕੇ ਰੱਖਣੇ ਹੋਣ ਤਾਂ ਪਹਿਲਾਂ ਇਹ ਉਬਾਲਣੇ ਪੈਂਦੇ ਨੇ। ਤੇ ਆਪਣੇ ਤਾਂ ਬੱਚਿਆਂ ਨੇ ਇੱਥੇ ਨਾਲ ਦੀ ਨਾਲ ਖਾ ਲੈਣੇ ਨੇ, ਤਾਂ ਕਰਕੇ ਆਪਾਂ ਫਰਾਈ ਨਹੀਂ ਕਰੇ। ਪਾਣੀ ਇਹਨਾਂ ਦਾ ਸੁੱਕ ਗਿਆ। ਥੋੜ੍ਹਾ ਜਿਹਾ ਪਾ ਦੂੰਗੀ ਮੈਂ, ਜ਼ਿਆਦਾ ਨਹੀਂ ਪਾਉਂਦੀ। ਨੂਣ, ਮਸਾਲੇ ਜਿਹੜੇ ਆਪਾਂ ਨੇ ਪਾਉਣੇ ਆ ਨਾ, ਉਹ ਬਾਅਦ 'ਚ ਪਾਵਾਂਗੇ ਤਲਣ ਤੋਂ ਬਾਅਦ।
ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ French fry ਬਣਾਉਣ, ਤੇ ਆਲੂ ਤਾਂ ਸਹਿਜ ਨੇ ਕੱਟ ਕੇ ਰੱਖਤੇ ਸੀਗੇ ਅਤੇ ਬਸ ਮੈਂ ਬਣਾਉਣੇ ਸੀਗੇ ਸਾਰੇ। ਧੋ ਕੇ ਸਮਾਰ ਕੇ ਐਨ ਰੱਖ ਸੁਕਾਤੇ ਸੀਗੇ ਪਾਣੀ ਵਗੈਰਾ ਇਹਨਾਂ ਦੇ, ਅਤੇ ਥੋੜ੍ਹਾ ਮੈਦਾ ਪਾ ਕੇ ਆਪਾਂ ਇਹਨਾਂ ਨੂੰ ਤਲ ਲਾਂਗੇ। ਅਤੇ ਇੱਥੇ ਪਹਿਲੀ ਵਾਰ ਦੇ ਮੈਂ ਕੱਢਤੇ ਸੀਗੇ, ਮੈਂ ਨਾ ਪਾ ਕੇ ਮੈਂ ਕਿਹਾ ਚਲੋ ਹੌਲੀ ਹੌਲੀ ਰਿੱਝਦੇ ਨੇ, ਮੈਂ ਥੱਲੇ ਨੂੰ ਚਲੇ ਗਈ। ਇੱਦਾਂ ਹੀ ਅੱਗ ਬਾਲ ਕੇ ਮਤਲਬ ਹੌਲੀ ਹੌਲੀ ਭੁੱਜਦੇ ਸੀਗੇ। ਮੈਂ ਕਿਹਾ ਚੱਲ ਮੈਂ ਜਾਨੂੰ ਥੱਲੇ ਜਾਇਆ, ਉਹ ਥੱਲੇ ਨਾ ਰੌਲਾ ਪਾਉਣ ਲੱਗ ਗਏ, ਹਾਕਾਂ ਮਾਰਦੇ ਸੀਗੇ ਸਹਿਜ ਦੇ ਪਾਪਾ, ਉਹਨਾਂ ਨੂੰ ਕੁਛ ਚਾਹੀਦਾ ਸੀਗਾ ਥੱਲੇ। ਮੈਂ ਕਿਹਾ ਚੱਲ ਜਾਨੂੰ ਮੈਂ ਫੜਾ ਆਉਂਦੀ ਹਾਂ, ਅਤੇ ਜਾਨੂੰ ਮੁੜ ਕੇ ਆਈ ਜਾਨੂੰ ਇਹ ਭੁੱਜ ਗਏ ਹੈ ਨਾ। ਉਹ ਫਿਰ ਮੈਂ ਕੱਢਤੇ ਸੀਗੇ, ਫਿਰ ਦੂਸਰੀ ਵਾਰ ਦੇ ਪਾਤੇ ਸੀਗੇ ਆਪਾਂ ਨੇ ਆਲੂ, ਅਤੇ ਇਹਨਾਂ ਨੂੰ ਵੀ ਹੌਲੀ ਹੌਲੀ ਭੁੰਨ ਲਾਂਗੇ ਆਪਾਂ। ਅਤੇ ਖਾਣ ਨੂੰ ਵਧੀਆ ਬਣਦੇ ਨੇ, ਕ੍ਰਿਸਪੀ ਹੁੰਦੇ ਆ। ਅਤੇ ਮੈਂ ਨਾ ਹਮੇਸ਼ਾ ਜਦੋਂ ਕਦੇ ਵੀ ਪਕੌੜੇ ਬਣਾਉਂਦੀ ਹਾਂ ਜਾਂ ਫਰੈਂਚ ਫਰਾਈ ਬਣਾਉਂਦੀ ਹਾਂ, ਦੋ ਵਾਰ ਤਲਦੀ ਹੁੰਦੀ ਹਾਂ ਇਹਨਾਂ ਨੂੰ। ਪਹਿਲਾਂ ਥੋੜ੍ਹੇ ਜਿਹੇ ਕੱਚੇ ਕਰਕੇ ਕੱਢ ਲੈਂਦੇ ਹੁੰਦੇ, ਦੂਸਰੀ ਵਾਰ ਫਿਰ ਰਾੜਦੇ ਹੁੰਦੇ ਆ। ਫਿਰ ਇਸ ਤਰ੍ਹਾਂ ਕਰਨ ਨਾਲ ਵਧੀਆ ਬਣਦੇ ਨੇ, ਨਾਲ ਟਾਈਮ ਘੱਟ ਲੱਗਦਾ ਦੂਸਰੀ ਵਾਰ ਜਦੋਂ ਪੱਕੇ ਕਰਦੇ ਹਾਂ ਆਪਾਂ। ਤੁਸੀਂ ਵੀ ਕਈ ਜਦੋਂ ਵੀ ਕਦੇ ਹੈ ਨਾ ਪਕੌੜੇ ਬਣਾਓ, ਪਹਿਲਾਂ ਕੱਚੇ ਕੱਢ ਲਿਆ ਕਰੋ ਥੋੜ੍ਹੇ ਜਿਹੇ ਰਾੜ ਰਾੜ ਕੇ, ਫਿਰ ਦੂਸਰੀ ਵਾਰ ਫਿਰ ਰਾੜਿਆ ਕਰੋ। ਇਸ ਤਰ੍ਹਾਂ ਨਾਲ ਤਾਂ ਤੇਲ ਵੀ ਆਪਣਾ ਘੱਟ ਲੱਗਦਾ, ਪਕੌੜੇ ਵਗੈਰਾ ਦੇ ਵਿੱਚ ਤੇਲ ਬਹੁਤ ਘੱਟ ਨਿਕਲਦਾ, ਉਹ ਵੀ ਵੈਸੇ ਵੀ ਵਧੀਆ ਬਣ ਜਾਂਦੇ ਨੇ ਕ੍ਰਿਸਪੀ ਕ੍ਰਿਸਪੀ। ਅਤੇ ਇੱਥੇ ਆਪਾਂ ਨੇ ਸਾਰੇ ਕੱਢ ਲਏ ਸੀ। ਲਓ ਜੀ, ਇੱਥੇ ਆਪਣੇ ਇਹ ਤਲ ਹੋ ਗਏ ਸੀਗੇ ਆਲੂ ਸਾਰੇ। ਅਤੇ ਆਪਾਂ ਨਾ ਜਿਹੜਾ ਮਸਾਲਾ ਪਾਉਣਾ ਉਹ ਬਾਅਦ 'ਚ ਪਾਵਾਂਗੇ, ਵਿੱਚ ਆਪਾਂ ਨੇ ਕੁਛ ਨਹੀਂ ਪਾਇਆ ਸੀਗਾ, ਸਿੰਪਲ ਤਲੇ ਸੀਗੇ। ਜੇ ਮਤਲਬ ਸਟੋਰ ਕਰਕੇ ਰੱਖਣੇ ਹੋਣ, ਪਹਿਲਾਂ ਇਹ ਨੂਣ ਪਾ ਕੇ ਉਬਾਲ ਹੁੰਦੇ ਹੁੰਦੇ ਆਲੂ, ਅਤੇ ਉਸ ਤੋਂ ਬਾਅਦ ਫਿਰ ਪਾਣੀ ਸੁਕਾ ਕੇ ਅਤੇ ਫਿਰ ਤਲ ਹੁੰਦੇ ਹੁੰਦੇ ਨੇ। ਅਤੇ ਆਪਾਂ ਨੇ ਤਾਂ ਬੱਚਿਆਂ ਨੇ ਜਦੇ ਖਾ ਲੈਣੇ ਸੀਗੇ ਚਾਹ ਦੇ ਨਾਲ, ਅਤੇ ਸਹਿਜਪ੍ਰੀਤ ਤਾਂ ਖਾ ਵੀ ਗਿਆ ਸੀਗਾ ਇੱਥੇ, ਜਸਕਰਨ ਨਹੀਂ ਆਇਆ ਸੀਗਾ, ਉਹਦਾ ਪਾਪਾ ਵੀ ਥੱਲੇ ਲੱਗਿਆ ਹੋਇਆ ਸੀਗਾ ਹਾਲੇ, ਉੱਥੇ ਗੈਂ ਕੋਲੇ ਖੜ੍ਹੇ ਸੀਗੇ ਉਹ, ਅਤੇ ਉਹ ਵੀ ਰਹਿੰਦੇ ਸੀਗੇ। ਅਤੇ ਸਹਿਜਪ੍ਰੀਤ ਸੀਗਾ ਉਹਨੇ ਖਾ ਲਏ, ਅਤੇ ਜੋਤ ਆ ਗਿਆ ਸੀ ਉਹ ਖਾ ਗਿਆ ਸੀਗਾ। ਬਾਕੀ ਇੰਨੇ ਕੁ ਬਚੇ ਸੀਗੇ, ਹੁਣ ਰੱਖ ਦਾਂਗੇ ਜਸਕਰਨ ਨੂੰ। ਜਸਕਰਨ 5 ਕੁ ਵਜੇ ਟਿਊਸ਼ਨ ਤੋਂ ਆਉਂਦਾ ਹੁੰਦਾ, ਉਸ ਟਾਈਮ ਆ ਕੇ ਖਾ ਲੂਗਾ। ਅਤੇ ਇਹਦੇ ਉੱਤੇ ਆਪਾਂ ਨਾ ਮਸਾਲੇ ਪਾਉਣ ਲਈ।
ਲਓ ਜੀ, ਆਪਣੇ ਇਹ ਬਣ ਗਏ ਫਰੈਂਚ ਫਰਾਈ ਤੇ ਬਸ ਇੰਨੇ ਕੁ ਬਚੇ ਨੇ, ਬਾਕੀ ਸਹਿਜਪ੍ਰੀਤ ਹੋਣੀ ਖਾ ਗਏ ਤੇ ਸਹਿਜ ਖਾ ਗਿਆ ਤੇ ਨਾਲ ਉਹਦੇ ਪਾਪੇ ਨੇ ਵੀ ਖਾ ਲਏ, ਤੇ ਜਸਕਰਨ ਰਹਿੰਦਾ ਹਲੇ ਆਪਣਾ, ਉਹ ਆਊਗਾ ਟਿਊਸ਼ਨ ਤੋਂ ਤੇ ਉਹਨੂੰ ਰੱਖ ਦਾਂਗੇ ਹੁਣ ਆਪਾਂ, ਆ ਕੇ ਖਾ ਲੂਗਾ। ਇਹਦੇ ਵਿੱਚ ਲਿਆ ਆਪਾਂ ਨੇ, ਇਹਦੇ ਵਿੱਚ ਪਾਉਣ ਨੂੰ ਲਿਆ ਆਪਾਂ ਨੇ ਚਾਟ ਮਸਾਲਾ ਤੇ ਨੂਣ। ਲਾਲ ਮਿਰਚ ਨਹੀਂ ਪਾਉਂਦੇ ਹੈਗੇ, ਫਿਰ ਵਿਗਾੜ ਕਰਦੀ ਹੈ, ਬੱਚੇ ਖਾਂਦੇ ਨਹੀਂ ਗੇ, ਨਾਲ ਲਾਲ ਮਿਰਚ ਖਰਾਬ ਕਰਦੀ ਹੈ। ਤੇ ਚਾਟ ਮਸਾਲਾ ਪਾ ਦਾਂਗੇ ਆਪਾਂ।
ਕ੍ਰਿਸਪੀ ਕ੍ਰਿਸਪੀ ਬਣੇ ਨੇ। ਇਹਨਾਂ ਨੂੰ ਨਾ ਪਹਿਲਾਂ ਥੋੜੇ ਕੱਚੇ ਕੱਢ ਕੇ ਮੈਂ ਦੁਬਾਰਾ ਫੇਰ ਤਲਦੀ ਹੁੰਦੀ ਹਾਂ, ਫੇਰ ਵਧੀਆ ਬਣਦੇ ਆ। ਦੋ ਵਾਰ ਤਲ ਦਿੰਦੇ ਆ। ਕੋਈ ਵੀ ਪਕੌੜੇ ਆ, ਮੈਂ ਦੋ ਵਾਰੇ ਤਲਦੀ ਹਾਂ, ਵਧੀਆ ਲੱਗਦੇ। ਦੋ ਵਾਰ ਤਲੇ ਹੋਏ ਨਾ ਕ੍ਰਿਸਪੀ ਬਣ ਜਾਂਦੇ ਵਧੀਆ ਹੈ। ਪਹਿਲੀ ਵਾਰ ਥੋੜੇ ਜਿਹੇ ਕੱਚੇ ਰੱਖ ਕੇ ਕੱਢ ਲਓ, ਦੂਸਰੀ ਵਾਰ ਰਾੜ ਲਓ, ਇਹ ਬਹੁਤ ਸਵਾਦ ਬਣਦੇ ਆ। ਲਓ ਜੀ, ਲਓ ਜੀ, ਤੁਸੀਂ ਵੀ ਖਾ ਲਓ। ਇਹ ਢੱਕ ਦਾਂਗੇ। ਬਾਕੀ ਜੀ ਹੁਣ ਮੈਂ ਜਾਣਾ ਪਸ਼ੂਆਂ ਦਾ ਕੰਮ ਕਰਨ, ਧਾਰਾਂ ਚੋਣੀਆਂ ਨੇ ਤੇ ਟਾਈਮ ਕਾਫੀ ਹੋ ਗਿਆ, 5 ਵੱਜ ਚੁੱਕੇ ਨੇ। ਹਵਾ ਚੱਲ ਰਹੀ ਹੈ ਬਹੁਤ ਠੰਡੀ ਠੰਡੀ, ਹੈ ਨਾ। ਬਾਕੀ ਆਪਾਂ ਆਪਣੀ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਆ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।